Are you worried about your safety in India?
I never worry about my safety. My safety is no problem.
And what about the shootings last night?
Just just move the camera or you might have to worry about your safety.
Hey, get that.
Bindi Johal ਦਾ ਪੂਰਾ ਨਾਮ ਭੁਪਿੰਦਰ ਸਿੰਘ ਜੌਹਲ ਹੈ। ਇਸ ਦਾ ਜਨਮ ਚੌਦਾਂ ਫਰਵਰੀ ਉੱਨੀ ਸੌ ਇਕਹੱਤਰ ਨੂੰ ਪੰਜਾਬ ਵਿੱਚ ਹੋਇਆ ਸੀ। ਸੋ ਉੱਨੀ ਸੌ ਪਚੱਤਰ ਵਿੱਚ ਬਿੰਦੀ ਦਾ ਪੂਰਾ ਪਰਿਵਾਰ ਕੈਨੇਡਾ ਦੇ ਵੈਨਕੂਵਰ ਵਿੱਚ ਜਾ ਕੇ ਵਸ ਗਿਆ। ਉੱਥੇ ਜਦੋਂ ਇਹ ਸਕੂਲ ਵਿੱਚ ਸੀ ਤਾਂ ਉਸ ਸਮੇਂ ਛੋਟੀ ਉਮਰ ਵਿੱਚ ਹੀ ਇਸ ਨੂੰ ਡਰੱਗ ਤੇ ਹੋਰ ਨਸ਼ਿਆਂ ਨੂੰ ਰੱਖਣ ਦੀ ਜਾਣਕਾਰੀ ਸਕੂਲ ਦੇ ਪ੍ਰਬੰਧਕਾਂ ਨੂੰ ਕਿਸੇ ਨੇ ਦੇ ਦਿੱਤੀ। ਬਾਅਦ ਵਿੱਚ ਜਦੋਂ ਬਿੰਦੀ ਨੂੰ ਪ੍ਰਿੰਸੀਪਲ ਨੇ ਆਪਣੇ ਰੂਮ ਵਿੱਚ ਬੁਲਾ ਕੇ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤਾਂ ਬਿੰਦੀ ਨੇ ਦੱਸਿਆ ਕਿ ਇੱਥੇ ਮੇਰੇ ਨਾਲ ਗੋਰੇ ਤੇ ਕੈਨੇਡੀਅਨ ਬੋਰਨ ਬੱਚੇ ਰੇਸਿਜ਼ਮ ਕਰਦੇ ਨੇ ਤੇ ਮੈਨੂੰ ਗਲਤ ਫਸਾਉਂਦੇ ਨੇ। ਤਾਂ ਪ੍ਰਿੰਸੀਪਲ ਨੇ ਉਲਟਾ ਉਸ ਨੂੰ ਹੀ ਬੋਲਣਾ ਸ਼ੁਰੂ ਕਰ ਦਿੱਤਾ। ਤਾਂ ਬਿੰਦੀ ਨੇ ਆਪਣਾ ਆਪਾ ਖੋ ਦਿੱਤਾ ਤੇ ਪ੍ਰਿੰਸੀਪਲ ਦੇ ਢਿੱਡ ਵਿੱਚ ਲੱਤ ਮਾਰੀ ਤੇ ਉਹ ਵਾਈਸ ਪ੍ਰਿੰਸੀਪਲ ਨੂੰ ਕੁਝ ਦਿਨ ਹਸਪਤਾਲ ਵਿੱਚ ਦਾਖਲ ਰਹਿਣਾ ਪਿਆ ਤੇ ਜਿਸ ਕਾਰਨ ਬਿੰਦੀ ਨੂੰ ਕੁਝ ਦਿਨ ਜੇਲ੍ਹ ਵਿੱਚ ਰਹਿਣਾ ਪਿਆ। ਪਰ ਬਿੰਦੀ ਸੁਧਰਨ ਦੀ ਜਗ੍ਹਾ ਹੋਰ ਵਿਗੜ ਗਿਆ, ਕਿਉਂਕਿ ਬਿੰਦੀ ਨੂੰ ਸੱਠ ਦਿਨ ਦੀ ਸਜ਼ਾ ਹੋਈ ਸੀ ਤੇ ਜੇਲ੍ਹ ਵਿੱਚ ਵੀ ਉਸ ਨੂੰ ਉੱਦਾਂ ਦੇ ਲਿੰਕ ਮਿਲ ਗਏ ਤੇ ਉਸਨੇ ਜੱਜ ਦੇ ਸਾਹਮਣੇ ਵੀ ਦੱਸਿਆ ਕਿ ਉਸ ਨਾਲ ਰੇਸਿਜ਼ਮ ਹੋ ਰਿਹਾ ਹੈ। ਬਿੰਦੀ ਸ਼ੁਰੂ ਤੋਂ ਹੀ ਗਰਮ ਸੁਭਾਅ ਨੂੰ ਕੰਟਰੋਲ ਨਹੀਂ ਕਰ ਪਾਉਂਦਾ ਸੀ, ਇਹ ਉਸ ਦੀ ਪ੍ਰੋਬਲਮ ਸੀ ਤੇ ਇਹੀ ਪ੍ਰੋਬਲਮ ਨੇ ਉਸ ਦੀ ਅੱਗੇ ਜਾ ਕੇ ਜ਼ਿੰਦਗੀ ਤਬਾਹ ਕਰ ਦਿੱਤੀ। ਜਿਹੜਾ ਬੰਦਾ ਗੁੱਸੇ ਨੂੰ ਕੰਟਰੋਲ ਨਹੀਂ ਕਰ ਸਕਦਾ, ਉਹ ਉਸ ਨੂੰ ਕਦੇ ਨਾ ਕਦੇ ਬਹੁਤ ਗਲਤ ਥਾਂ ਤੇ ਲਿਆ ਕੇ ਖੜ੍ਹਾ ਕਰ ਸਕਦਾ ਹੈ। ਤੇ ਇਸ ਤੋਂ ਬਾਅਦ ਉਸ ਨੂੰ ਸਕੂਲ ਵਿੱਚੋਂ ਕੱਢ ਦਿੱਤਾ ਗਿਆ ਸੀ, ਪਰ ਅਗਲੇ ਸਕੂਲ ਵਿੱਚ ਵੀ ਉਸ ਦਾ ਆਪਣੇ ਟੀਚਰ ਨਾਲ ਝਗੜਾ ਹੋ ਗਿਆ। ਉਸ ਨੇ ਆਪਣੀ ਟੀਚਰ ਦੀ ਕਾਰ ਦਾ ਸ਼ੀਸ਼ਾ ਭੰਨ ਦਿੱਤਾ ਤੇ ਉੱਥੋਂ ਵੀ ਫਿਰ ਉਸ ਨੂੰ ਕੱਢਿਆ ਗਿਆ। ਇਸੇ ਤਰ੍ਹਾਂ ਫਿਰ ਔਖੇ ਸੌਖੇ ਉਸਨੇ ਆਪਣਾ ਹਾਈ ਸਕੂਲ ਪੂਰਾ ਕੀਤਾ ਤੇ ਕਾਲਜ ਵਿੱਚ ਐਡਮਿਸ਼ਨ ਲੈ ਲਈ, ਪਰ ਉੱਥੇ ਇੱਕ ਸਮੈਸਟਰ ਤੋਂ ਬਾਅਦ ਉਸਨੇ ਪੜ੍ਹਾਈ ਛੱਡ ਦਿੱਤੀ। ਪਰ ਇੱਥੇ ਬਿੰਦੀ ਦੀ ਮੁਲਾਕਾਤ ਫੈਜ਼ਲਦੀਨ ਨਾਮ ਦੇ ਬੰਦੇ ਨਾਲ ਹੋਈ ਤੇ ਫੈਜ਼ਲ ਨੇ ਬਿੰਦੀ ਦੀ ਮੁਲਾਕਾਤ ਲਾਸ ਡਾਇਬਲੋਸ ਨਾਲ ਕਰਵਾਈ, ਜਿਸ ਦਾ ਮਤਲਬ ਸੀ ਦਾ ਡਾਇਵਲ ਨਾਮ ਦੀ ਗੈਂਗ, ਤੇ ਹੁਣ ਜਿਸ ਨੂੰ ਦੁਸਾਂਝ ਬ੍ਰਦਰ ਚਲਾਉਂਦੇ ਸੀ। ਤੇ ਹੁਣ ਇੱਥੇ ਦੁਸਾਂਝ ਭਰਾਵਾਂ ਬਾਰੇ ਵੀ ਦੱਸ ਦਿੰਦੇ ਹਾਂ। ਦੁਸਾਂਝ ਭਰਾ ਸੀ ਰਣਜੀਤ ਦੁਸਾਂਝ, ਰੌਨ ਦੁਸਾਂਝ, ਜਿਮਸ਼ੇਰ ਦੁਸਾਂਝ, ਬਿਗ ਜਿਮ, ਤੇ ਇਸ ਦਾ ਕੱਦ ਛੇ ਫੁੱਟ ਸੱਤ ਇੰਚ ਦਾ ਸੀ ਤੇ ਇਸ ਦਾ ਜਨਮ ਉੱਨੀ ਸੌ ਸਤਾਹਠ ਵਿੱਚ ਹੋਇਆ। ਇਹ ਪਹਿਲੇ ਕੁਝ ਕੁ ਇੰਡੋ ਕੈਨੇਡੀਅਨ ਸੀ ਜਿਨ੍ਹਾਂ ਨੇ ਅੰਡਰਵਰਲਡ ਵਿੱਚ ਆਪਣਾ ਨਾਮ ਬਣਾਇਆ। ਇਹ ਕੈਨੇਡਾ ਦੇ ਦੱਖਣ ਪੱਛਮ ਵਿੱਚ ਡਰੱਗ ਦਾ ਕਾਰੋਬਾਰ ਕਰਦੇ ਸੀ। ਇਹ ਲਾਸ ਡਾਇਬਲੋਸ ਗੈਂਗ ਵਿੱਚ ਕੰਮ ਕਰਦੇ ਸੀ। ਸੋ ਇਹ ਗਰੁੱਪ ਵਿੱਚ ਪਹਿਲਾਂ ਤਾਂ ਸਪੈਨਿਸ਼ ਮੂਲ ਦੇ ਲੋਕ ਸੀ, ਪਰ ਬਾਅਦ ਵਿੱਚ ਫਿਰ ਬਹੁਤ ਸਾਰੇ ਪੰਜਾਬੀ ਹੀ ਹੋ ਗਏ ਤੇ ਜਿਸ ਕਰਕੇ ਇਹਨਾਂ ਨੇ ਇਸ ਗੈਂਗ ਦਾ ਨਾਮ ਹੀ ਬਦਲ ਕੇ ਬਾਅਦ ਵਿੱਚ ਪੰਜਾਬੀ ਮਾਫੀਆ ਰੱਖ ਦਿੱਤਾ, ਕਿਉਂਕਿ ਹੁਣ ਇਸ ਗੈਂਗ ਤੇ ਇਹਨਾਂ ਦਾ ਕੰਟਰੋਲ ਹੋ ਗਿਆ ਸੀ। ਉੱਨੀ ਸੌ ਛਿਆਸੀ ਤੋਂ ਉੱਨੀ ਸੌ ਚੁਰਾਨਵੇਂ ਤੱਕ ਇਹ ਗੈਂਗ ਚੱਲਿਆ। ਹਰ ਹਫ਼ਤੇ ਵੀਹ ਕਿਲੋ ਕੋਕੀਨ ਨੂੰ ਇਹ ਬ੍ਰਿਟਿਸ਼ ਕੋਲੰਬੀਆ ਦੇ ਇਲਾਕਿਆਂ ਵਿੱਚ ਵੰਡਦੇ ਰਹੇ ਤੇ ਇਹਨਾਂ ਦਾ ਹਫ਼ਤੇ ਦਾ ਮੁਨਾਫਾ ਦੋ ਲੱਖ ਡਾਲਰ ਹੁੰਦਾ ਸੀ। ਇਹ ਇਹਨਾਂ ਲਈ ਇੱਕ ਬਹੁਤ ਜ਼ਿਆਦਾ ਪ੍ਰੋਫਿਟ ਦਾ ਕਾਰੋਬਾਰ ਸੀ। ਪਰ ਇਸੇ ਦੌਰਾਨ ਆਪਸੀ ਮਤਭੇਦਾਂ ਨੂੰ ਲੈ ਕੇ ਦੁਸਾਂਝ ਭਰਾਵਾਂ ਨੇ ਕੋਲੰਬੀਅਨ ਹੈਂਡਲਰ ਨੂੰ ਮਾਰ ਦਿੱਤਾ ਤੇ ਇਸ ਕੇਸ ਵਿੱਚ ਹੀ ਫਿਰ ਬਿਗ ਜਿਮ ਨੂੰ ਫੜ ਲਿਆ ਗਿਆ। ਪਰ ਜਿਮ ਦੋ ਤਿੰਨ ਸਾਲ ਵਿੱਚ ਹੀ ਜੇਲ੍ਹ ਤੋਂ ਬਾਹਰ ਆ ਗਿਆ, ਕਿਉਂਕਿ ਇਹਨਾਂ ਨੇ ਇਸ ਕੇਸ ਦੇ ਸਾਰੇ ਗਵਾਹਾਂ ਨੂੰ ਡਰਾ ਧਮਕਾ ਕੇ ਚੁੱਪ ਕਰਾ ਦਿੱਤਾ ਸੀ। ਪਰ ਜਦੋਂ ਜਿਮ ਜੇਲ੍ਹ ਵਿੱਚ ਸੀ, ਉਸ ਦੇ ਪਿੱਛੇ ਤੋਂ ਹੀ ਬਿੰਦੀ ਨੂੰ ਗੈਂਗ ਵਿੱਚ ਸ਼ਾਮਲ ਕੀਤਾ ਗਿਆ ਤੇ ਬਿੰਦੀ ਦਾ ਇੱਕ ਖਾਸ ਦੋਸਤ ਰੋਮਨ ਮਾਨ ਵੀ ਗੈਂਗ ਵਿੱਚ ਸ਼ਾਮਲ ਹੋਇਆ। ਇਹਨਾਂ ਦੋਨਾਂ ਨੇ ਗੈਂਗ ਕਮਜ਼ੋਰ ਦੇਖ ਕੇ ਉਸ ਨੂੰ ਟੇਕ ਓਵਰ ਕਰਨਾ ਸ਼ੁਰੂ ਕੀਤਾ ਤੇ ਇਸ ਗੱਲ ਤੋਂ ਗੁੱਸੇ ਹੋ ਕੇ ਦੁਸਾਂਝ ਭਰਾਵਾਂ ਨੇ ਦਸ ਹਜ਼ਾਰ ਡਾਲਰ ਦੀ ਸੁਪਾਰੀ ਬਿੰਦੀ ਨੂੰ ਮਾਰਨ ਦੀ ਦੇ ਦਿੱਤੀ। ਪਰ ਬਿੰਦੀ ਨੂੰ ਅੰਡਰਵਰਲਡ ਦੇ ਆਪਣੇ ਲਿੰਕਾਂ ਤੋਂ ਪਤਾ ਲੱਗਦਾ ਕਿ ਉਸ ਦੀ ਸੁਪਾਰੀ ਦਿੱਤੀ ਗਈ ਹੈ ਤੇ ਜਿਸ ਤੋਂ ਬਾਅਦ ਫਿਰ ਉਹ ਉਸੀ ਹਿਟਮੈਨ ਨੂੰ ਇੱਕ ਨਵਾਂ ਆਫਰ ਦਿੰਦਾ ਹੈ ਤੇ ਜਿਸ ਤੋਂ ਬਾਅਦ ਫਿਰ ਪੱਚੀ ਫਰਵਰੀ ਉੱਨੀ ਸੌ ਚੁਰਾਨਵੇਂ ਨੂੰ ਇੱਕ ਟਰੈਪ ਲਾਇਆ ਜਾਂਦਾ ਹੈ ਅਨਨੋਨ ਬੰਦਿਆਂ ਦੁਆਰਾ। ਇੱਕ ਡੀਲ ਦੀ ਪੇਸ਼ਕਸ਼ ਲਈ ਜਿਮ ਨੂੰ ਸਟਰੀਟ ਤੇ ਬੁਲਾਇਆ ਜਾਂਦਾ ਹੈ ਤੇ ਇੱਥੇ ਹੀ ਬਿੰਦੀ ਦਾ ਹਿਟਮੈਨ ਪਹਿਲਾਂ ਤੋਂ ਹੀ ਮੌਜੂਦ ਹੁੰਦਾ ਹੈ ਤੇ ਉੱਥੇ ਹੀ ਜਦੋਂ ਜਿਮ ਖੜਾ ਹੋ ਕੇ ਸਿਗਰਟ ਪੀ ਰਿਹਾ ਹੁੰਦਾ ਹੈ ਤਾਂ ਉਸ ਨੂੰ ਕਾਰਾਂ ਦੁਆਰਾ ਬਲੌਕ ਕਰ ਲਿਆ ਜਾਂਦਾ ਹੈ।
ਤੇ ਇੱਥੇ ਫਿਰ ਜਿਮ ਨੂੰ ਕੋਈ ਦੋ ਚਾਰ ਨਹੀਂ ਬਲਕਿ ਅਠਾਰਾਂ ਗੋਲੀਆਂ ਲੱਗਦੀਆਂ ਨੇ ਤੇ ਇਸ ਤਰ੍ਹਾਂ ਫਿਰ ਜਿਮ ਨੂੰ ਉਸਦੇ ਆਪਣੇ ਚੇਲੇ ਬਿੰਦੀ ਨੇ ਹੀ ਮਰਵਾ ਦਿੱਤਾ। ਤੇ ਇਸ ਤੋਂ ਬਾਅਦ ਉਹੀ ਹੋਇਆ ਜੋ ਅਕਸਰ ਦੇਖਣ ਨੂੰ ਮਿਲਦਾ ਹੈ। ਹੁਣ ਜਿਮ ਦਾ ਭਰਾ ਰੌਨ ਬਿੰਦੀ ਦੀ ਜਾਨ ਪਿੱਛੇ ਪੈ ਗਿਆ, ਪਰ ਬਿੰਦੀ ਇਸ ਕੰਮ ਤੋਂ ਬਾਅਦ ਅੰਡਰਗਰਾਉਂਡ ਹੋ ਗਿਆ।
ਤੇ ਇਸ ਤੋਂ ਦੋ ਮਹੀਨੇ ਬਾਅਦ ਹੀ ਇੱਕ ਵਾਰਦਾਤ ਹੁੰਦੀ ਹੈ ਤੇ ਬਿੰਦੀ ਆਪਣੇ ਘਰ ਤੇ ਨਹੀਂ ਸੀ ਤੇ ਬਿੰਦੀ ਦੇ ਪਿੱਛੋਂ ਉਸਦੇ ਕੁੱਤੇ ਨੂੰ ਘੁਮਾਉਣ ਦੀ ਜ਼ਿੰਮੇਵਾਰੀ ਗਲੈਨ ਆਲਸਨ ਨਾਮ ਦੇ ਗੁਆਂਢੀ ਨੂੰ ਦਿੱਤੀ ਗਈ ਸੀ ਤੇ ਉਸ ਦਾ ਗੁਆਂਢੀ ਜਦੋਂ ਕੁੱਤੇ ਨੂੰ ਘੁਮਾ ਰਿਹਾ ਸੀ ਤਾਂ ਰੌਨ ਦੇ ਭੇਜੇ ਹਿਟਮੈਨ ਗਲੈਨ ਉੱਤੇ ਗੋਲੀਆਂ ਚਲਾ ਕੇ ਹੀ ਚਲੇ ਗਏ ਤੇ ਜਿਸ ਦੁਆਰਾ ਗਲੈਨ ਦੀ ਮੌਤ ਹੋ ਜਾਂਦੀ ਹੈ। ਗਲੈਨ ਦਿਖਣ ਵਿੱਚ ਬਿੰਦੀ ਦਾ ਭੁਲੇਖਾ ਪਾਉਂਦਾ ਸੀ। ਸੋ ਗੈਂਗਸਟਰ ਬਾਅਦ ਵਿੱਚ ਇਹੀ ਹੁੰਦਾ ਹੈ ਕਿ ਇਹ ਚੈਨ ਕਦੇ ਵੀ ਰੁਕਣ ਦਾ ਸਾਹ ਹੀ ਨਹੀਂ ਲੈਂਦੀ। ਤੇ ਹੁਣ ਇਸ ਤੋਂ ਬਾਅਦ ਫਿਰ ਬਿੰਦੀ ਰੌਨ ਦੇ ਖੂਨ ਦਾ ਪਿਆਸਾ ਹੋ ਗਿਆ ਤੇ ਇਸ ਤੋਂ ਬਾਅਦ ਫਿਰ ਬਿੰਦੀ ਨੇ ਰੌਨ ਦੀ ਸੁਪਾਰੀ ਪੰਜਾਹ ਹਜ਼ਾਰ ਡਾਲਰ ਵਿੱਚ ਹਿਟਮੈਨਾਂ ਨੂੰ ਦੇ ਦਿੱਤੀ ਤੇ ਇਸ ਤੋਂ ਕੁਝ ਦਿਨਾਂ ਬਾਅਦ ਹੀ ਸੜਕ ਤੇ ਭਾਰੀ ਟ੍ਰੈਫਿਕ ਵਿੱਚ ਫਸੇ ਰੌਨ ਉੱਤੇ ਤਾਬੜਤੋੜ ਗੋਲੀਆਂ ਚੱਲੀਆਂ ਤੇ ਦੋ ਮਹੀਨੇ ਵਿੱਚ ਹੀ ਬਿੰਦੀ ਨੇ ਦੁਸਾਂਝ ਭਰਾ ਮੌਤ ਦੇ ਘਾਟ ਉਤਾਰ ਦਿੱਤੇ, ਜਿਨ੍ਹਾਂ ਨੇ ਬਿੰਦੀ ਨੂੰ ਇਸ ਦੁਨੀਆ ਵਿੱਚ ਐਂਟਰ ਕਰਵਾਇਆ ਸੀ ਜਾਂ ਕਹਿ ਲਓ ਕਿ ਆਪਣੀ ਮੌਤ ਨੂੰ। ਸੋ ਗੱਲ ਤਾਂ ਇੱਕੋ ਬਣਦੀ ਹੈ। ਸੋ ਇਹ ਕੇਸ ਵਿੱਚ ਬਿੰਦੀ ਨੂੰ ਜੇਲ੍ਹ ਹੋ ਗਈ ਸੀ ਤੇ ਇਸ ਦੌਰਾਨ ਬਿੰਦੀ ਨੇ ਕੋਰਟ ਵਿੱਚ ਨਿਊਜ਼ ਚੈਨਲ ਤੇ ਮੀਡੀਆ ਤੇ ਦੁਸਾਂਝ ਭਰਾਵਾਂ ਨੂੰ ਸਮਗਲਰ ਕਹਿ ਕੇ ਉਹਨਾਂ ਨੂੰ ਮਾੜਾ ਪੇਸ਼ ਕੀਤਾ ਤੇ ਬਿੰਦੀ ਦਾ ਕਹਿਣਾ ਸੀ ਕਿ ਜੇ ਮੈਂ ਦੁਸਾਂਝ ਭਰਾਵਾਂ ਨੂੰ ਨਾ ਮਾਰਦਾ ਤਾਂ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਇਸ ਤਰ੍ਹਾਂ ਫਿਰ ਇੱਕ ਗੈਂਗ ਦਾ ਅੰਤ ਦੂਜੀ ਗੈਂਗ ਦੀ ਸ਼ੁਰੂਆਤ ਬਣਿਆ।